ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਘਰ ਵਿੱਚ ਚਿਰਾਗ ਰੌਸ਼ਨ ਕਰਦੇ ਹੋ, ਇੱਕ ਰੂਮ ਯਾਨੀ ਕਿ ਤੁਸੀਂ ਪੀਰਾਂ ਫਕੀਰਾਂ ਨੂੰ ਦਿੱਤਾ ਹੋਇਆ ਆ, ਅਲੱਗ ਤੋਂ ਸੇਵਾ ਕਰਦੇ ਹੋ ਉਸ ਰੂਮ ਵਿੱਚ, ਅਤੇ ਨਾਲ ਦੇ ਹੀ ਰੂਮ ਨੂੰ ਤੁਸੀਂ ਖੁਦ ਵਰਤ ਰਹੇ ਹੋ, ਅਤੇ ਇਹਦੇ ਵਿੱਚ ਕੀ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ ਜੀ, ਆਪਾਂ ਇਹ ਸਾਂਝੀਆਂ ਕਰਾਂਗੇ ਗੱਲਾਂ ਕੁਝ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਜ਼ਰੂਰ ਕਰਿਆ ਕਰੋ ਜੀ। ਕੁਝ ਕਮੈਂਟ ਦੱਸਾਂਗੇ, ਉਹ ਵੀ ਜ਼ਰੂਰ ਸੁਣਿਆ ਕਰੋ। ਬਾਕੀ ਜੇ ਰੂਹ ਕੋਈ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਜੀ। ਸੋ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਤੱਕ ਪਹੁੰਚਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਕੁਝ ਕਮੈਂਟਾਂ ਪਹਿਲਾਂ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਝੋਲੀ ਕੀ ਹੁੰਦੀ ਹੈ। ਸੋ ਦੇਖੋ ਜੀ, ਆਪਾਂ ਕਈ ਵਾਰ ਵੀਡੀਓ ਵਿੱਚ ਦੱਸ ਚੁੱਕੇ ਹਾਂ, ਦਰਬਾਰਾਂ ਵਿੱਚ ਤੁਸੀਂ ਜੇਕਰ ਜਾਂਦੇ ਹੋ ਕਿਤੇ ਵੀ ਦਰਬਾਰ 'ਤੇ, ਤਾਂ ਉੱਥੇ ਸ਼ਾਇਦ ਦੇਖਿਆ ਹੋਵੇਗਾ ਝੋਲੀ ਟੰਗੀ ਹੋਈ ਜਿਹਦੇ ਵਿੱਚ ਪੈਸੇ ਪਾਏ ਜਾਂਦੇ ਆ। ਅੱਜ ਕੱਲ੍ਹ ਜ਼ਿਆਦਾ ਤੱਕ ਤਾਂ ਗੱਲੇ ਗੁੱਲਕ ਹੀ ਰੱਖੇ ਜਾਂਦੇ ਆ ਦਰਬਾਰਾਂ ਵਿੱਚ, ਕਿਉਂਕਿ ਸੰਗਤ ਜ਼ਿਆਦਾ ਹੁੰਦੀ ਆ। ਪਰ ਜਿਨ੍ਹਾਂ ਨੇ ਘਰ ਵਿੱਚ ਦਰਬਾਰ ਬਣਾਏ ਆ ਅਤੇ ਝੋਲੀ ਝੰਡਾ ਜ਼ਰੂਰ ਚੜ੍ਹਾਇਆ ਹੁੰਦਾ ਦਰਬਾਰ ਵਿੱਚ। ਸੋ ਝੋਲੀ ਲਈ ਅੱਧਾ ਕੁ ਮੀਟਰ ਕੱਪੜਾ ਲੱਗਦਾ ਹੈ ਅਤੇ ਟੇਲਰ ਨੂੰ ਜਾ ਕੇ ਕਹਿ ਦਿਓ ਕਿ ਅਸੀਂ ਦਰਬਾਰ ਵਿੱਚ ਝੋਲੀ ਰੱਖਣੀ ਹੈ, ਚੜ੍ਹਾਉਣੀ ਆ, ਅਤੇ ਉਹਨਾਂ ਨੇ ਆਪਣੇ ਆਪ ਤਿਆਰ ਕਰਕੇ ਦੇ ਦੇਣੀ ਆ ਅਤੇ ਤੁਹਾਨੂੰ ਪਤਾ ਵੀ ਚੱਲ ਜਾਣਾ ਹੈ। ਸੋ ਇੱਥੇ ਨਾਲ ਹੀ ਦੂਸਰਾ ਕਮੈਂਟ ਹੈ ਜੀ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤੁਹਾਡੀਆਂ ਪੂਰੀਆਂ ਵੀਡੀਓ ਸੁਣਦੇ ਹਾਂ, ਸਾਨੂੰ ਬਹੁਤ ਚੰਗੀਆਂ ਲੱਗਦੀਆਂ ਆ, ਅਤੇ ਪਰ ਤੁਸੀਂ ਸਾਡੇ ਕਦੇ ਕਮੈਂਟ ਦਾ ਜਵਾਬ ਨਹੀਂ ਦਿੱਤਾ। ਸੋ ਦੇਖੋ ਜੀ, ਜਿੱਥੇ ਤੱਕ ਸਾਨੂੰ ਯਾਦ ਹੈ ਇਸ ਆਈਡੀ ਦਾ ਕਿ ਅਸੀਂ ਕਈ ਵਾਰ ਤੁਹਾਡੇ ਸਵਾਲ ਦਾ ਜਵਾਬ ਦੇ ਚੁੱਕੇ ਹਾਂ, ਕਿਉਂਕਿ ਕਮੈਂਟ ਕਾਫੀ ਤੁਹਾਡੇ ਆਏ ਹੁੰਦੇ ਨੇ। ਸੋ ਇੱਥੋਂ ਹੀ ਪਤਾ ਚੱਲਦਾ ਆ ਕਿ ਰੂਹਾਂ ਹਰ ਰੋਜ਼ ਵੀਡੀਓ ਤਾਂ ਸੁਣ ਰਹੀਆਂ ਆ ਪਰ ਅਮਲ ਨਹੀਂ ਕਰ ਰਹੀਆਂ। ਕਾਫੀ ਵਾਰ ਅਸੀਂ ਹਰ ਰੋਜ਼ ਵੈਸੇ ਕਹੀਦਾ ਆ ਕਿ ਵੀਡੀਓ ਨੂੰ ਪੂਰੀ ਸੁਣਿਆ ਕਰੋ ਤਾਂ ਗੱਲ ਸਮਝ ਵਿੱਚ ਵੀ ਆਉਂਦੀ ਹੈ ਅਤੇ ਤੁਹਾਨੂੰ ਤੁਹਾਡੇ ਸਵਾਲ ਦਾ ਵੀ ਜਵਾਬ ਮਿਲ ਜਾਂਦਾ ਹੈ। ਸੋ ਅੱਜ ਪਹਿਲੀ ਵਾਰ ਵੀ ਜੋ ਰੂਹ ਇਸ ਵੀਡੀਓ ਨੂੰ ਦੇਖ ਰਹੀ ਹੈ, ਇਸ ਚੈਨਲ ਨਾਲ ਜੁੜੀ ਹੈ, ਕੋਈ ਸਵਾਲ ਰੱਖਿਆ ਹੈ, ਪੁੱਛਣਾ ਚਾਹੁੰਦੇ ਹੋ, ਲਿਖ ਕੇ ਕਮੈਂਟ ਕੀਤਾ ਹੋਇਆ ਆ, ਅਤੇ ਜਿੰਨਾ ਚਿਰ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਨਹੀਂ ਮਿਲ ਜਾਂਦਾ ਉਨਾ ਚਿਰ ਹਰ ਰੋਜ਼ ਪੂਰੀ ਵੀਡੀਓ ਸੁਣਿਆ ਕਰੋ। ਤਾਂ ਜਿਸ ਦਿਨ ਸਵਾਲ ਦਾ ਜਵਾਬ ਮਿਲ ਗਿਆ ਉਸ ਦਿਨ ਕਮੈਂਟਾਂ ਵਿੱਚ ਲਿਖ ਕੇ ਸਾਨੂੰ ਜ਼ਰੂਰ ਦੱਸਣਾ ਜੀ। ਸੋ ਜਿਨ੍ਹਾਂ ਨੂੰ ਜਵਾਬ ਸਵਾਲ ਦਾ ਮਿਲ ਜਾਂਦਾ ਹੈ, ਇੱਕ ਵਾਰ ਕਮੈਂਟਾਂ ਵਿੱਚ ਦੱਸ ਦਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਜੋ ਘਰ ਵਿੱਚ ਚਿਰਾਗ ਜਗਾਏ ਜਾਂਦੇ ਨੇ ਉਹ ਚਿਰਾਗ ਵਧਣ ਤੋਂ ਬਾਅਦ ਬੁਝ ਜਾਂਦੇ, ਵੈਸੇ ਇਹਨਾਂ ਨੇ ਲਿਖਿਆ, ਪਰ ਇੱਥੇ ਇਹ ਕਵਾਂਗੇ ਕਿ ਚਿਰਾਗਾਂ ਨੂੰ ਕਦੇ ਵੀ ਬੁਝ ਗਏ ਨਹੀਂ ਕਹਿਣਾ, ਵੱਧ ਗਏ ਕਹਿਣਾ ਹੈ ਕਿ ਚਿਰਾਗ ਵੱਧ ਗਏ। ਜਦੋਂ ਪੂਰੇ ਚਿਰਾਗ ਚੱਲ ਜਾਂਦੇ ਆ ਉਹਨਾਂ ਨੂੰ ਵੱਧ ਗਏ ਕਿਹਾ ਜਾਂਦਾ ਹੈ ਜੀ। ਅਤੇ ਇੱਥੇ ਕਹਿੰਦੇ ਨੇ ਕਿ ਉਸ ਬੱਤੀ ਦਾ ਕੀ ਕਰਨਾ ਹੈ। ਆਪਾਂ ਕਈ ਵਾਰ ਪਹਿਲਾਂ ਦੱਸਿਆ ਵੀ ਹੈ ਕਿ ਜਿਹੜੀ ਚਿਰਾਗ ਦੀ ਬੱਤੀ ਹੈ ਉਹਦੀ ਸੰਭਾਲ ਵੀ ਜ਼ਰੂਰ ਕਰਨੀ ਆ, ਇੱਦਾਂ ਨਹੀਂ ਜਿੱਥੇ ਮਰਜ਼ੀ ਰੱਖ ਦੇਣੀ ਚਿਰਾਗ ਚੋਂ ਕੱਢ ਕੇ।
ਉਹ ਬੱਤੀ ਨੂੰ ਇੱਕ ਛੋਟਾ ਡਸਟਬਿਨ ਲੈ ਲਓ, ਅਲੱਗ ਤੋਂ ਦਰਬਾਰ ਲਈ ਹੀ ਰੱਖੋ, ਜਿਹਦੇ ਵਿੱਚ ਤੁਸੀਂ ਧੂਫ ਦੀਆਂ ਡੱਬੀਆਂ ਜਾਂ ਰਾਖ ਸਭ ਕੁਛ ਇੱਕ ਥਾਂ ਪਾ ਕੇ ਰੱਖ ਸਕਦੇ ਆ। ਅਤੇ ਉਹ ਚਿਰਾਗ ਦੀ ਬੱਤੀ ਜੋ ਹੁੰਦੀ ਹੈ ਉਹ ਵੀ ਉਹਦੇ ਵਿੱਚ ਹੀ ਸੰਭਾਲ ਕੇ ਰੱਖਣੀ ਆ, ਕਦੇ ਵੀ ਇੱਧਰ ਉੱਧਰ ਨਹੀਂ ਸਿੱਟਣੀ। ਜਦੋਂ ਵੀ ਜਲ ਪ੍ਰਵਾਹ ਕਰਨਾ ਹੈ, ਸਮਾਨ ਇਕੱਠਾ ਹੀ ਕਰਨਾ ਆ, ਕਿਉਂਕਿ ਚਿਰਾਗ ਦੀ ਬੱਤੀ ਦਾ ਧਿਆਨ ਖਾਸ ਰੱਖਣਾ ਚਾਹੀਦਾ ਹੈ। ਪਹਿਲਾਂ ਆਪਾਂ ਵੀਡੀਓ ਵਿੱਚ ਵੀ ਦੱਸਿਆ ਹੈ ਕਿ ਜੇਕਰ ਕਿਸੇ ਦੇ ਮਨ ਵਿੱਚ ਤੁਹਾਡੇ ਖਿਲਾਫ ਕੁਛ ਚੱਲ ਰਿਹਾ ਆ, ਵੈਸੇ ਤਾਂ ਘਰ ਦੇ ਹੀ ਘਰਦਿਆਂ ਦੇ ਦੁਸ਼ਮਣ ਬਣੇ ਹੀ ਰਹਿੰਦੇ ਨੇ ਅੱਜ ਕੱਲ੍ਹ, ਕੋਈ ਕਿਤੇ ਫਿਰ ਰਿਹਾ, ਕੋਈ ਕਿਤੇ, ਵਿਸ਼ਵਾਸ ਰੱਖ ਕੇ ਸੇਵਾ ਨਹੀਂ ਕਰਦੇ, ਤਾਂ ਇੱਕ ਦੂਜੇ ਤੋਂ ਪਹਿਰਾ ਖਿੱਚਣ ਲਈ ਬਹੁਤ ਤਰ੍ਹਾਂ ਦੇ ਤਰੀਕੇ ਅਪਣਾਉਂਦੇ ਨੇ। ਜ਼ਿਆਦਾ ਤੱਕ ਚਿਰਾਗ ਦੀ ਬੱਤੀ ਨੂੰ ਹੀ ਲੈ ਜਾਂਦੇ ਨੇ ਵਚਨ ਕਰਕੇ ਕਿ ਤੁਸੀਂ ਸਾਡੇ ਉਹ ਵਚਨ ਸਿਰਫ ਇਹ ਨਹੀਂ ਹੁੰਦਾ ਕਿ ਬੱਤੀ ਲੈ ਗਏ, ਉਹ ਪੀਰਾਂ ਨਾਲ ਵੀ ਵਚਨ ਕਰ ਜਾਂਦੇ ਆ ਕਿ ਸਾਡੇ ਨਾਲ ਪਹਿਰਾ ਚੱਲੇ ਅਤੇ ਅਸੀਂ ਆਪਣੇ ਤਰੀਕੇ ਨਾਲ ਮੰਨਾਂਗੇ। ਸੋ ਇਸ ਤਰ੍ਹਾਂ ਦੀ ਪ੍ਰੋਬਲਮ ਤੋਂ ਬਚਣ ਲਈ ਇਹ ਚਿਰਾਗ ਦੀ ਬੱਤੀ ਨੂੰ ਸੰਭਾਲ ਕੇ ਹੀ ਰੱਖਣਾ, ਜਿਹੜਾ ਕਿ ਕਿਸੇ ਦੇ ਹੱਥ ਨਾ ਲੱਗੇ। ਸੋ ਇਹਨਾਂ ਗੱਲਾਂ 'ਤੇ ਅਮਲ ਧਿਆਨ ਜ਼ਰੂਰ ਕਰਨਾ। ਹੋ ਸਕੇ ਤਾਂ ਚਿਰਾਗ ਦੀ ਬੱਤੀ ਨੂੰ ਤੁਸੀਂ ਸਾੜ ਸਕਦੇ ਆ, ਰਾਖ ਬਣਾ ਕੇ ਰੱਖ ਸਕਦੇ ਆ ਇੱਕ ਸਾਈਡ 'ਤੇ। ਅਤੇ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ ਚਿਰਾਗ ਪੂਰਾ ਜਗ ਜਾਂਦਾ ਹੈ ਅਤੇ ਤੇਲ ਵੀ ਖਤਮ ਹੋ ਜਾਂਦਾ, ਪਰ ਬੱਤੀ ਵੀ ਸੜ ਜਾਂਦੀ ਆ। ਸੋ ਦੇਖੋ ਜੀ, ਜਦੋਂ ਵੀ ਜਿਹਦੇ ਨਾਲ ਵੀ ਇਹ ਸਭ ਕੁਛ ਹੋ ਰਿਹਾ ਆ ਕਿ ਚਿਰਾਗ ਰੋਸ਼ਨ ਕਰਦੇ ਹੋ, ਪੂਰਾ ਚਿਰਾਗ ਵੱਧਦਾ ਹੈ ਪਰ ਬੱਤੀ ਵੀ ਸੜ ਜਾਂਦੀ ਆ। ਅਤੇ ਇੱਥੇ ਕਦੇ ਵੀ ਮਨ ਵਿੱਚ ਵਹਿਮ ਨਹੀਂ ਕੋਈ ਕਿਸੇ ਤਰ੍ਹਾਂ ਦਾ ਲੈ ਕੇ ਆਉਣਾ ਕਿ ਬੱਤੀ ਸੜ ਗਈ, ਕਿਉਂਕਿ ਬਹੁਤ ਤਰ੍ਹਾਂ ਦੇ ਵਹਿਮ ਅੱਜ ਕੱਲ੍ਹ ਨੈੱਟ ਰਾਹੀਂ, ਵੀਡੀਓ ਰਾਹੀਂ ਹੀ ਪਾਈ ਜਾ ਰਹੇ ਆ। ਵਹਿਮ ਦੇ ਵਿੱਚ ਤਾਂ ਕਦੇ ਪੈਣਾ ਹੀ ਨਹੀਂ, ਕਿਉਂਕਿ ਚਿਰਾਗ ਦੇਖੋ ਤੁਸੀਂ ਕਿਹਦੇ ਨਾਮ ਦਾ ਕਰ ਰਹੇ ਹੋ, ਤੁਸੀਂ ਕੋਈ ਮਾੜੀ ਚੀਜ਼ ਦਾ ਚਿਰਾਗ ਕਰ ਰਹੇ ਹੋ ਜਿਹੜਾ ਕਿ ਤੁਸੀਂ ਵਹਿਮ ਵਿੱਚ ਪੈਣਾ। ਤੁਸੀਂ ਸਿਰਫ ਇਹ ਮਨ ਵਿੱਚ ਸੋਚ ਬਣਾ ਕੇ ਰੱਖਣੀ ਆ ਕਿ ਅਸੀਂ ਆਪਣੇ ਮੁਰਸ਼ਿਦ ਦੇ ਨਾਮ ਦਾ, ਪੀਰਾਂ ਦੇ ਨਾਮ ਦਾ ਚਿਰਾਗ ਕਰ ਰਹੇ ਹਾਂ, ਆਪਣੇ ਗੁਰੂ ਦੇ ਨਾਮ ਦਾ ਦੀਵਾ ਬਾਲ ਰਹੇ ਹਾਂ, ਅਤੇ ਉੱਥੇ ਮਾੜੀ ਚੀਜ਼ ਨਹੀਂ ਆ ਸਕਦੀ, ਕਿਉਂਕਿ ਗੁਰੂਆਂ ਦਾ ਪਹਿਰਾ ਹੈ, ਉਹਨਾਂ ਦੇ ਨਾਮ 'ਤੇ ਉਹਨਾਂ ਦਾ ਨਗਮਾ ਪਾ ਕੇ ਅਸੀਂ ਚਿਰਾਗ ਰੋਸ਼ਨ ਕਰਦੇ ਹਾਂ ਅਤੇ ਕਦੇ ਮਾੜਾ ਹੋ ਨਹੀਂ ਸਕਦਾ, ਕਿਉਂਕਿ ਜਿੱਥੇ ਫੱਕਰ ਦਾ ਨਗਮਾ ਪੈ ਗਿਆ, ਫੱਕਰ ਦੇ ਨਾਮ ਦਾ ਚਿਰਾਗ ਰੋਸ਼ਨ ਹੈ, ਅਤੇ ਦੱਸੋ ਕਿਵੇਂ ਉੱਥੇ ਕੁਛ ਮਾੜਾ ਹੋ ਸਕਦਾ ਹੈ। ਖਾਸ ਕਰਕੇ ਚਿਰਾਗ 'ਚ ਮਾੜਾ ਕਦੇ ਕੁਛ ਹੋ ਹੀ ਨਹੀਂ ਸਕਦਾ, ਕਿਉਂਕਿ ਇੱਕੋ ਇਕੱਲਾ ਚਿਰਾਗ ਇਹ ਨਾ ਦੇਖੋ ਉਹ ਰੋਸ਼ਨੀ ਦੇ ਰਿਹਾ ਆ, ਉਹ ਪੀਰੋ ਮੁਰਸ਼ਿਦ ਜਿਹਦਾ ਵੀ ਤੁਸੀਂ ਨਾਮ ਲੈ ਕੇ ਚਿਰਾਗ ਲਗਾ ਰਹੇ ਹੋ, ਇਕੱਲਾ ਚਿਰਾਗ ਨਹੀਂ ਦੇਖਣਾ ਕਿ ਚਿਰਾਗ ਬਲ ਰਿਹਾ ਆ ਜਾਂ ਰੋਸ਼ਨੀ ਆ ਰਹੀ ਆ, ਉਹ ਇੱਕ ਤਰ੍ਹਾਂ ਦਾ ਮੁਰਸ਼ਿਦ ਹੀ ਬੈਠਾ ਹੋਇਆ ਆ, ਕਿਉਂਕਿ ਪੀਰਾਂ ਫਕੀਰਾਂ ਦਾ ਤੇਜ ਹੀ ਇੰਨਾ ਆ, ਜੇਕਰ ਉਹਨਾਂ ਦੇ ਕਿਸੇ ਨੇ ਕਦੇ ਦਰਸ਼ਨ ਕੀਤੇ ਹੈ ਤਾਂ ਖੁਦ ਹੀ ਸਮਝ ਲਓ ਕਿ ਉਹ ਇੱਕ ਤਰ੍ਹਾਂ ਦਾ ਪ੍ਰਕਾਸ਼ ਹੈ, ਰੋਸ਼ਨੀ ਆ, ਜਿਹਨੂੰ ਸਹਾਰਨਾ ਬਹੁਤ ਮੁਸ਼ਕਲ ਆ। ਪਰ ਅਸੀਂ ਚਿਰਾਗ ਖੁਦ ਲਗਾਉਂਦੇ ਹਾਂ, ਸਾਨੂੰ ਪਤਾ ਹੈ ਉਨੇ ਕੁ ਤੇਜ ਨੂੰ ਅਸੀਂ ਸਹਾਰ ਸਕਦੇ ਹਾਂ ਅਤੇ ਉਹਦੇ ਰਾਹੀਂ ਅਸੀਂ ਆਪਣੇ ਮੁਰਸ਼ਿਦ ਦੇ ਦਰਸ਼ਨ ਕਰ ਰਹੇ ਹਾਂ। ਸੋ ਜਿਹਦਾ ਵੀ ਤੁਸੀਂ ਨਗਮਾ ਪਾ ਰਹੇ ਹੋ, ਅਤੇ ਵੈਸੇ ਤਾਂ ਇੱਥੇ ਗੱਲ ਕਰੀ ਜਾਵੇ ਤਾਂ ਬਹੁਤ ਜ਼ਿਆਦਾ ਤੇਜ ਹੈ ਉਹ ਮਾਲਕ ਦੇ ਨੂਰ ਦਾ। ਸੋ ਜਦੋਂ ਵੀ ਕਿਤੇ ਦਰਸ਼ਨ ਹੋਣ ਤੁਹਾਨੂੰ ਸਾਈਂ ਲੋਕਾਂ ਦੇ ਹੋਣ ਜਾਂ ਪੀਰਾਂ ਦੇ ਹੋਣ, ਤਾਂ ਇੱਕ ਪ੍ਰਕਾਸ਼ ਨਜ਼ਰ ਆਉਂਦਾ, ਰੌਸ਼ਨੀ ਨਜ਼ਰ ਆਉਂਦੀ ਹੈ ਅਤੇ ਉਹ ਰੌਸ਼ਨੀ ਹੀ ਉਹ ਮਾਲਕ ਹੈ ਜਿਹਦਾ ਤੁਸੀਂ ਨਿਗਮਾ ਪਾ ਰਹੇ ਹੋ। ਜਿਸ ਦੇ ਨਾਮ ਦਾ ਜਾਣੀ ਚਿਰਾਗ ਜਗ ਗਿਆ ਹੈ, ਤੁਸੀਂ ਉਹ ਪ੍ਰਕਾਸ਼ ਨੂੰ ਦੇਖ ਰਹੇ ਹੋ। ਸਮਝ ਲਓ ਕਿ ਜਿੰਨਾ ਚਿਰ ਉਹ ਚਿਰਾਗ ਜਗਦਾ ਹੈ, ਉਸ ਟਾਈਮ ਉਹਨਾਂ ਟਾਈਮ ਉਹ ਮੁਰਸ਼ਿਦ ਹਾਜ਼ਰ ਹੁੰਦੇ ਨੇ। ਉਹ ਸਿਰਫ ਇੱਕ ਚਿਰਾਗ ਨਹੀਂ, ਉਹਨਾਂ ਨੂੰ ਨਮਸਕਾਰ ਕਰੋ, ਉਹਨਾਂ ਅੱਗੇ ਅਰਦਾਸ ਬੇਨਤੀ ਕਰੋ, ਜੋ ਵੀ ਪ੍ਰੋਬਲਮ ਉਹਨਾਂ ਅੱਗੇ ਰੱਖੋਗੇ ਤਾਂ ਉਹ ਮੁਸ਼ਕਲਾਂ ਦੇ ਹੱਲ ਕਰਦੇ ਨੇ। ਸੋ ਪਹਿਰਾ ਓਨਾ ਚਿਰ ਪ੍ਰੋਪਰ ਰਹਿੰਦਾ ਹੈ ਜਿੰਨਾ ਚਿਰ ਚਿਰਾਗ ਬਲਦਾ ਰਹਿੰਦਾ ਆ, ਜਾਣੀ ਕਿ ਮੁਰਸ਼ਿਦ ਉਨਾ ਦੇਰ ਹਾਜ਼ਰ ਰਹਿੰਦੇ ਨੇ। ਅਤੇ ਬਾਕੀ ਗਏ ਕਿਤੇ ਨਹੀਂ ਹੁੰਦੇ, ਜਦੋਂ ਅਸੀਂ ਉਹਨਾਂ ਨੂੰ ਯਾਦ ਕਰਦੇ ਉਦੋਂ ਹੀ ਹਾਜ਼ਰ ਹੋ ਜਾਂਦੇ ਨੇ, ਜਦੋਂ ਕੋਈ ਕਰਮ ਕਰਦੇ ਹਾਂ ਉਸੇ ਟਾਈਮ ਉਹਨਾਂ ਟਾਈਮ ਹਾਜ਼ਰ ਰਹਿੰਦੇ ਨੇ। ਅਤੇ ਇੱਥੇ ਕਦੇ ਵੀ ਵਹਿਮ ਨਹੀਂ ਕਰਨਾ ਕਿ ਬੱਤੀ ਸੜ ਗਈ, ਕੁਛ ਮਾੜਾ ਹੋ ਗਿਆ, ਮਾੜਾ ਸੰਕੇਤ ਆ ਜੀ। ਇਹ ਮਨ ਵਿੱਚੋਂ ਭੁਲੇਖਿਆਂ ਨੂੰ ਕੱਢ ਦਿਓ। ਇਹ ਵਹਿਮ ਦਾ ਕੋਈ ਇਲਾਜ ਨਹੀਂ ਹੈ। ਜਿੰਨਾ ਵਹਿਮ ਕਰੋਗੇ ਇਹਨੇ ਵੱਧਦਾ ਜਾਣਾ ਆ। ਜੇਕਰ ਆਪਣੇ ਮਾਲਕ 'ਤੇ ਯਕੀਨ ਕਰੋਗੇ ਤਾਂ ਫਿਰ ਉੱਥੇ ਮਾਲਕ ਨੇ ਹਮੇਸ਼ਾ ਮੂਹਰੇ ਹੋ ਕੇ ਚੱਲਣਾ। ਜਿਸ ਚੀਜ਼ ਨੂੰ ਤੁਸੀਂ ਵੱਡਾ ਅਹੁਦਾ ਦਓਗੇ, ਉਹ ਚੀਜ਼ ਨੇ ਮੂਹਰੇ ਹੋ ਕੇ ਤੁਰ ਪੈਣਾ ਹੈ ਅਤੇ ਆਪਣਾ ਅਸਰ ਵੀ ਦਿਖਾਉਣਾ ਸ਼ੁਰੂ ਕਰ ਦੇਣਾ ਹੈ ਜੀ। ਸੋ ਇਸ ਕਰਕੇ ਵਹਿਮਾਂ ਭਰਮਾਂ 'ਚੋਂ ਨਿਕਲੋ ਅਤੇ ਸੋਚ ਨੂੰ ਚੰਗਾ ਕਰ ਲਓ। ਸੋਚ ਚੰਗੀ ਹੋ ਗਈ ਤਾਂ ਸਭ ਕੁਝ ਸਹੀ ਹੋ ਜਾਂਦਾ ਹੈ ਜੀ। ਸੋਚ ਦੇ ਹਿਸਾਬ 'ਤੇ ਹੀ ਤੁਸੀਂ ਸਭ ਕੁਛ ਸਹੀ ਆਪਣੇ ਘਰ ਦਾ ਮਾਹੌਲ ਕਰ ਸਕਦੇ ਆ ਅਤੇ ਆਪਣੀ ਜ਼ਿੰਦਗੀ ਨੂੰ ਸਵਾਰ ਸਕਦੇ ਆ ਜੀ। ਸੋਚ ਚੰਗੀ ਹੋਣੀ ਚਾਹੀਦੀ, ਮਾੜਾ ਕਦੇ ਆਪਣੇ ਬਾਰੇ ਨਾ ਸੋਚੋ, ਨਾ ਕਿਸੇ ਬਾਰੇ ਸੋਚੋ। ਚੰਗਾ ਸੋਚੋਗੇ ਚੰਗਾ ਹੀ ਹੋਵੇਗਾ। ਸੋ ਹੁਣ ਆਪਾਂ ਇੱਥੇ ਜੀ ਵੀਡੀਓ ਲੰਬੀ ਹੋ ਗਈ ਆ, ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਚੱਲਦੇ ਚੱਲਦੇ ਇੱਕ ਪਲੀਜ਼ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਉਹ ਹੈ ਕਿ ਜਿਨ੍ਹਾਂ ਦੇ ਘਰ ਵਿੱਚ ਚਿਰਾਗ ਜਗਦੇ ਆ, ਇੱਕ ਰੂਮ ਦੇ ਵਿੱਚ ਤਾਂ ਚਿਰਾਗ ਰੌਸ਼ਨ ਨੇ, ਦੂਸਰੇ ਰੂਮ ਦੀ ਤੁਸੀਂ ਵਰਤੋਂ ਕਰ ਰਹੇ ਹੋ, ਜਾਣੀ ਕਿ ਵਰਤਦੇ ਹੋ ਰੂਮ ਨੂੰ, ਅਤੇ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਿਆਦਾ ਜ਼ਰੂਰੀ ਹੁੰਦਾ ਹੈ ਜੀ, ਇਹਦੇ ਬਾਰੇ ਗੱਲ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਧਿਆਨ ਇਸ ਗੱਲ ਦਾ ਰੱਖਣਾ ਕਿ ਜਿਸ ਰੂਮ ਦੇ ਵਿੱਚ ਚਿਰਾਗ ਰੋਸ਼ਨ ਆ, ਉਹਨਾਂ ਬਾਰੇ ਕੁਝ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਆ ਕਿ ਉਸ ਰੂਮ ਦੇ ਵਿੱਚ ਕਦੇ ਵੀ ਭੁੱਲ ਕੇ ਕੋਈ ਨਸ਼ੇੜੀ ਨਾ ਜਾਵੇ, ਕੋਈ ਇਹੋ ਜਿਹੀ ਚੀਜ਼ ਖਾ ਪੀ ਕੇ ਨਾ ਜਾਵੇ, ਅੰਡਾ, ਮੀਟ, ਸ਼ਰਾਬ। ਉਸ ਰੂਮ ਵਿੱਚ ਕਦੇ ਵੀ ਘਰ ਦਾ ਹੀ ਚਾਹੇ ਕੋਈ ਮੈਂਬਰ ਆ, ਉਹਨੂੰ ਵੜਨ ਨਹੀਂ ਦੇਣਾ। ਸੁੱਚਮ ਰੱਖਣੀ ਆ, ਕਿਉਂਕਿ ਪੀਰਾਂ ਫਕੀਰਾਂ ਦਾ ਚਿਰਾਗ ਰੋਸ਼ਨ ਸਾਈਂ ਲੋਕਾਂ ਦਾ, ਦੇਵੀ ਦੇਵਤਿਆਂ ਦਾ ਹੁੰਦਾ ਹੈ ਅਤੇ ਇਹ ਚੀਜ਼ਾਂ ਤੋਂ ਉਹ ਨਫ਼ਰਤ ਕਰਦੇ ਨੇ ਅਤੇ ਇਹਦੇ ਨਾਲ ਫਿਰ ਸਜ਼ਾ ਪੂਰੀ ਫੈਮਿਲੀ ਨੂੰ ਹੀ ਭੁਗਤਣੀ ਪੈਂਦੀ ਹੈ ਜਦੋਂ ਕੋਈ ਇਹੋ ਜਿਹੀ ਗਲਤੀ ਕਰਦਾ ਹੈ। ਸੋ ਜਿੰਨਾ ਹੋ ਸਕਦਾ ਧਿਆਨ ਰੱਖੋ। ਇੱਕ ਪਾਸੇ ਅਸੀਂ ਉਹਨਾਂ ਅੱਗੇ ਅਰਦਾਸਾਂ ਬੇਨਤੀਆਂ ਕਰਦੇ, ਆਵਾਜ਼ਾਂ ਮਾਰਦੇ ਹਾਂ ਅਤੇ ਦੂਸਰੇ ਪਾਸੇ
ਇਹ ਸਭ ਗਲਤੀਆਂ ਕਰ ਲੈਂਦੇ ਹੋ ਅਤੇ ਇਹਦੇ ਨਾਲ ਫਿਰ ਸਜ਼ਾ ਮਿਲਦੀ ਹੈ ਜੀ, ਫਿਰ ਨੁਕਸਾਨ ਹੁੰਦਾ ਹੈ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਹੀ ਰੱਖਣਾ ਹੈ।
ਹੁਣ ਇੱਕ ਪਾਸੇ ਆਪਾਂ ਪੀਰਾਂ ਦੀ ਸੇਵਾ ਕਰਦੇ ਹਾਂ, ਖੁਦ ਆਮ ਇਨਸਾਨ ਹੋ ਕੇ ਸੇਵਾ ਕਰਦੇ ਹਾਂ ਅਤੇ ਉਹ ਕਿੰਨਾ ਕ੍ਰੋਧ ਆਉਂਦਾ ਜਦੋਂ ਕੋਈ ਘਰ ਦਾ ਮੈਂਬਰ
ਗਲਤੀ ਕਰਦਾ ਆ ਇਹੋ ਜਿਹੀ, ਅਤੇ ਆਮ ਇਨਸਾਨ ਹੋ ਕੇ ਸਾਨੂੰ ਉਹਨਾਂ 'ਤੇ ਗੁੱਸਾ ਆਉਂਦਾ, ਚਿੜ ਆਉਂਦੀ ਆ ਕਿ ਅਸੀਂ ਸੇਵਾ ਕਰਦੇ ਹਾਂ ਅਤੇ ਇਹ ਆਹ ਮਾੜੀਆਂ ਹਰਕਤਾਂ ਕਰ ਰਿਹਾ ਆ। ਅਤੇ ਹੁਣ ਉਹ ਤਾਂ ਹੈ ਹੀ ਫੱਕਰ ਨੂਰੀ ਚੀਜ਼ਾਂ ਆ, ਅਤੇ ਸੋਚੋ ਉਹਨਾਂ ਨੂੰ ਕਿੰਨਾ ਬੁਰਾ ਲੱਗਦਾ ਹੋਵੇਗਾ ਇਹ ਸਭ ਕੁਛ ਜਦੋਂ ਘਰ ਵਿੱਚ ਹੁੰਦਾ ਹੈ।
ਸੋ ਇਸ ਕਰਕੇ ਜੀ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ, ਨਾ ਚੱਪਲ ਲੈ ਕੇ ਜਾਣੀ ਆ ਅਤੇ ਨਾ ਹੀ ਕੋਈ ਇਹੋ ਜਿਹਾ ਇਨਸਾਨ ਉਸ ਰੂਮ ਵਿੱਚ ਜਾਣਾ ਚਾਹੀਦਾ ਆ। ਅਤੇ ਕਈ ਔਰਤਾਂ ਵੀ ਕਈ ਵਾਰ ਮਹੀਨੇ ਦੇ ਕੁਛ ਦਿਨ ਐਸੇ ਚੱਲਦੇ ਹੁੰਦੇ ਆ ਕਿ ਕੋਈ ਵੀ ਜੇਕਰ ਘਰ ਵਿੱਚ ਰਿਸ਼ਤੇਦਾਰ ਜਾਂ ਗੁਆਂਢ 'ਚੋਂ ਆਉਂਦਾ ਆ ਤਾਂ ਉਸ ਰੂਮ ਵਿੱਚ ਨਾ ਜਾਵੇ। ਸੋ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਅਤੇ ਹੁਣ ਜੋ ਨਾਲ ਦੇ ਰੂਮ ਨੂੰ ਤੁਸੀਂ ਵਰਤ ਰਹੇ ਹੋ, ਜਿਸ ਰੂਮ ਵਿੱਚ ਦਰਬਾਰ ਹੈ, ਚਿਰਾਗ ਰੋਸ਼ਨ, ਉਹਦੇ ਨਾਲ ਦਾ ਹੀ ਰੂਮ ਤੁਸੀਂ ਵਰਤ ਰਹੇ ਹੋ, ਚਿਰਾਗ ਇੱਕ ਪਾਸੇ ਰੋਸ਼ਨ ਨੇ, ਇੱਕ ਪਾਸੇ ਤੁਸੀਂ ਉਹ ਰੂਮ ਦੀ ਵਰਤੋਂ ਕਰ ਰਹੇ ਹੋ, ਅਤੇ ਉੱਥੇ ਵੀ ਇੱਕ ਗੱਲ ਦਾ ਧਿਆਨ ਰੱਖਣਾ ਆ ਕਿ ਜਿਸ ਕੰਧ ਦੇ ਨਾਲ ਤੁਸੀਂ ਚਿਰਾਗ ਰੋਸ਼ਨ ਕੀਤੇ ਆ, ਉਹ ਕੰਧ ਦੇ ਨਾਲ ਤੁਸੀਂ ਬੈੱਡ ਨਹੀਂ ਲਾਉਣਾ, ਜਾਣੀ ਕਿ ਨਾਲ ਦੇ ਰੂਮ ਦੇ ਵਿੱਚ ਬੈੱਡ, ਮੰਜਾ ਕੁਛ ਵੀ ਨਹੀਂ ਲਾਉਣਾ ਹੈ, ਕਿਉਂਕਿ ਕਈ ਵਾਰ ਕੋਈ ਕਿਹੋ ਜਿਹਾ, ਕੋਈ ਕਿਹੋ ਜਿਹਾ ਇਨਸਾਨ ਉੱਥੇ ਆ ਕੇ ਪੈਂਦਾ ਹੈ ਜਾਂ ਉੱਧਰ ਨੂੰ ਪੈਰ ਕਰਕੇ ਪੈ ਹੋ ਜਾਂਦਾ। ਅਤੇ ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਆ ਕਿ ਉੱਧਰਲੀ ਸਾਈਡ 'ਤੇ ਪੈਰ ਕਦੇ ਨਹੀਂ ਕਰਨੇ ਹੈ ਜਿਸ ਪਾਸੇ ਚਿਰਾਗ ਰੋਸ਼ਨ ਆ ਜੀ। ਸੋ ਕਈ ਇਹ ਵੀਡੀਓ ਨੂੰ ਸੁਣ ਕੇ ਸ਼ਾਇਦ ਕਹਿਣਗੇ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਹੁਣਾਂ ਨੇ ਤਾਂ ਜਿੱਧਰ ਨੂੰ ਪੈਰ ਕੀਤੇ ਉੱਧਰ ਨੂੰ ਮੱਕਾ ਘੁੰਮ ਗਿਆ ਸੀ। ਸੋ ਦੇਖੋ ਜੀ, ਉਹਨਾਂ ਤੋਂ ਪਾਵਰਾਂ ਸੀ, ਉਹਨਾਂ ਦੀ ਭਗਤੀ ਸੀ, ਨਾਮ ਦੀ ਕਮਾਈ ਸੀ, ਸੋ ਉਹ ਜੋ ਚਾਹੇ ਉਹ ਕਰ ਸਕਦੇ ਸੀ, ਕਿਉਂਕਿ ਉਹ ਤਾਂ ਖੁਦ ਹੀ ਰੱਬ ਸੀਗੇ। ਉਹ ਤਾਂ ਇਸ ਦੁਨੀਆ 'ਤੇ ਕਿਸੇ ਕਾਰਨ ਲਈ ਆਏ ਹੋਏ ਸੀ, ਕੁਝ ਸਮਝਾਉਣ ਆਏ ਹੋਏ ਸੀ। ਸੋ ਉਹ ਤਾਂ ਬਹਾਨੇ ਬਣਨੇ ਨੇ। ਸੋ ਬਾਕੀ ਉਹਨਾਂ ਦੀ ਰੀਸ ਜੇਕਰ ਆਪਾਂ ਗੱਲ ਕਰੀਏ ਕਿ ਕਰ ਲਈਏ ਕਿ ਉਹ ਸਭ ਕੁਛ ਅਸੀਂ ਕਰ ਸਕਦੇ ਹਾਂ, ਪਰ ਐਸਾ ਕੁਛ ਵੀ ਅਸੀਂ ਕਰ ਨਹੀਂ ਸਕਦੇ, ਕਿਉਂਕਿ ਇੰਨੀ ਪਾਵਰ ਆਪਣੇ ਵਿੱਚ ਨਹੀਂ, ਨਾ ਹੀ ਆਪਣੀ ਕੋਈ ਨਾਮ ਦੀ ਕਮਾਈ ਐਸੀ ਆ ਜਿਹਦੇ ਨਾਲ ਅਸੀਂ ਇਹ ਸਭ ਕੁਛ ਕਰ ਸਕਦੇ ਹਾਂ। ਸਾਨੂੰ ਇਜਾਜ਼ਤ ਬਿਲਕੁਲ ਵੀ ਨਹੀਂ ਹੈ ਜੀ। ਸੋ ਖੁਦ ਹੀ ਜਾਣੀ ਕਿ ਧਿਆਨ ਰੱਖਣਾ, ਜਿੰਨਾ ਹੋ ਸਕਦਾ ਹੈ ਆਪਣੇ ਮਾਲਕ ਦਾ ਸਤਿਕਾਰ ਹੀ ਕਰਨਾ, ਇੱਜ਼ਤ ਕਰਨੀ ਆ, ਜਿਨ੍ਹਾਂ ਗੱਲਾਂ ਦਾ ਪਰਹੇਜ਼ ਰੱਖਣਾ ਪਰਹੇਜ਼ ਰੱਖੋ। ਸੋ ਸੋਝੀ ਦੇ ਨਾਲ ਚੱਲੋ ਤਾਂ ਮਾਲਕ ਦੀ ਕਿਰਪਾ ਰਹਿੰਦੀ। ਨੀਵੇਂ ਹੋ ਕੇ ਜਾਣੀ ਕਿ ਚੱਲਣਾ ਆ। ਕਹਿੰਦੇ ਕਿ ਮਨ ਨੀਵਾਂ ਹੋਣਾ ਚਾਹੀਦਾ, ਮੱਤ ਉੱਚੀ ਹੋਣੀ ਚਾਹੀਦੀ। ਮਨ ਨੀਵਾਂ ਰਹੇਗਾ ਤੇ ਕਦੇ ਪਰੇਸ਼ਾਨੀ ਦੇ ਵਿੱਚ ਨਹੀਂ ਪਾਉਂਗੇ। ਮੱਤ ਹਮੇਸ਼ਾ ਉੱਚੀ ਰਹਿਣੀ ਚਾਹੀਦੀ ਆ। ਸੋ ਜਿਹੜਾ ਨਿਮਰਤਾ ਵਿੱਚ ਰਹਿੰਦਾ ਹੈ ਜੀ, ਸੋ ਮਾਲਕ ਉਹਦੇ 'ਤੇ ਬਹੁਤ ਖੁਸ਼ ਹੁੰਦਾ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਜਾਵੇ। ਸੋ ਕਈਆਂ ਦੇ ਘਰ ਵਿੱਚ ਮਜਬੂਰੀ ਹੁੰਦੀ ਆ ਕਿ ਹੁਣ ਜਿਸ ਰੂਮ ਵਿੱਚ ਚਿਰਾਗ ਰੋਸ਼ਨ ਆ, ਕੰਧ ਦੇ ਨਾਲ ਵਿੱਚ ਕੰਧ ਆ ਰਹੀ ਅਤੇ ਨਾਲ ਬੈੱਡ ਲੱਗਾ ਹੋਇਆ, ਕੋਈ ਮਜਬੂਰੀਆਂ ਹੈ, ਅਤੇ ਉਹਨਾਂ ਨੂੰ ਫਿਰ ਇੱਥੇ ਖਾਸ ਇਹ ਧਿਆਨ ਰੱਖਣਾ ਚਾਹੀਦਾ ਆ ਕਿ ਗ੍ਰਹਿਸਤ ਵਿੱਚ ਵੀ ਹੋ ਅਤੇ ਕਾਫੀ ਗੱਲਾਂ ਦਾ ਧਿਆਨ ਰੱਖਣਾ ਹੈ ਅਤੇ ਨਾਲ ਹੀ ਉੱਧਰ ਨੂੰ ਕਦੇ ਵੀ ਪੈਰ ਨਹੀਂ ਕਰਨੇ ਜੀ। ਹੁਣ ਆਪਾਂ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ।